ਤਰ੍ਹਾਂ ਕਰਕੇ ਪਰਮੇਸ਼ਰ ਦੇ ਕੰਮ ਨਹੀਂ ਬੰਦ ਹੋਣੇ, ਪਰਮੇਸ਼ਰ ਦੀਆਂ ਚਰਚਾਂ ਇਦੋਂ ਵੀ ਜ਼ਿਆਦਾ ਵਧਣਗੀਆਂ। ਹਾਲੇਲੂਇਆ। ਉਹਦੇ ਕੰਮ ਨਹੀਂ ਰੁਕਣੇਗੇ। ਪਰਮੇਸ਼ਰ ਕਹਿੰਦਾ ਜੇ ਕੋਈ ਕਿਸੇ ਦੇ ਪੋਸਟਰ ਪਾੜ ਦੂ ਜਾਂ ਕਿਸੇ ਦੇ ਕੋਈ ਬਾਈਬਲ ਖੋਲੂਗਾ, ਉਹ ਕਿਤੇ ਫਿਰ ਉਹਨਾਂ ਦੇ ਫਿਰ ਕੰਮ ਬੰਦ ਹੋ ਜਾਣਗੇ? ਨਹੀਂ, ਉਹ ਨਹੀਂ ਹੁੰਦੇਗੇ। ਹਾਲੇਲੂਇਆ। ਉਹ ਸ਼ੈਤਾਨੀ ਤਾਕਤਾਂ ਕਰਦੀਆਂ ਵੈ, ਉਹ ਕਰੀ ਜਾਂਦੇ, ਉਹ ਆਪਦਾ ਕੰਮ ਕਰੀ ਜਾਂਦੇ ਆ, ਪ੍ਰਭੂ ਵਾਲੇ ਆਪਦਾ ਕੰਮ ਕਰੀ ਜਾਂਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਘਬਰਾਉਣਾ ਨਹੀਂ, ਕਿਸੇ ਤੋਂ ਨਹੀਂ ਡਰਨਾ। ਡਰਨਾ ਕੀ ਤੋਂ ਆਪਾਂ? ਪਰਮੇਸ਼ਰ ਤੋਂ ਡਰਨਾ ਵੈ। ਹਾਲੇਲੂਇਆ। ਉਹ ਨਹੀਂ ਆਪਣੇ, ਉਹ ਨਾ ਮੂੰਹ ਬੰਦ ਕਰੇ, ਪਰਮੇਸ਼ਰ ਤਾਂ ਆਪੇ ਉਹਨਾਂ ਦੇ ਮੂੰਹ ਬੰਦ ਕਰੂ ਜਿਹੜੇ ਕਿਸੇ ਨੂੰ ਚੰਗਾ ਮਾੜਾ ਬੋਲਦੇ ਆ। ਹਾਲੇਲੂਇਆ। ਪਰਮੇਸ਼ਰ ਵੱਡੇ ਵੱਡੇ ਕੰਮ ਕਰਦਾ। ਹਾਲੇਲੂਇਆ। ਉਹਨੇ ਕਰਦਾ ਹੀ ਰਹਿਣਾ, ਚਰਚਾਂ ਵਧੀ ਜਾਣਗੀਆਂ, ਜਿੰਨਾ ਕੋਈ ਮਰਜ਼ੀ ਜ਼ੋਰ ਲਾ ਲੇ ਬੰਦ ਨਹੀਂ ਹੋਣੀਆਂ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਪਰਮੇਸ਼ਰ ਦਾ ਪੁੱਤਰ ਆਵੇ, ਤੁਹਾਨੂੰ ਉਹ ਵੇਖੇ, ਪ੍ਰਾਰਥਨਾ ਕਰਦਿਆਂ ਨੂੰ ਵੇਖੇ, ਤੁਸੀਂ ਉਦੋਂ ਤੱਕ ਖੜੋ ਸਕੋ, ਬਹਿ ਨਾ ਜਾਇਓ। ਹਾਲੇਲੂਇਆ। ਪਰਮੇਸ਼ਰ ਨੇ ਖੜ੍ਹੇ ਕੀਤਾ, ਪਰਮੇਸ਼ਰ ਦੀ ਮਹਿਮਾ ਕਰਾਉਂਦਾ। ਆਪਾਂ ਪਰਮੇਸ਼ਰ ਦੀ ਮਹਿਮਾ ਕਰਨੀ ਹੈ। ਪਹਿਲਾ ਸਥਾਨ ਕਿਹਨੂੰ ਦੇਣਾ ਵੈ? ਪਰਮੇਸ਼ਰ ਨੂੰ ਦੇਣਾ। ਹਾਲੇਲੂਇਆ। ਆ ਸਾਰਾ ਮਹੀਨਾ ਦਸੰਬਰ ਦਾ ਖੁਸ਼ੀਆਂ ਦਾ ਹੀ ਹੈ। ਆਪਾਂ ਸੱਚਮੁੱਚ ਜਦੋਂ ਪਰਮੇਸ਼ਰ ਦਾ, ਉਹਦੇ ਪ੍ਰਭੂ ਦੀਆਂ ਆਪਾਂ ਜਨਮ ਦਿਨ ਮਨਾਉਣੇ ਆ, ਅਤੇ ਪਰਮੇਸ਼ਰ ਵੀ ਆਪਣੇ ਘਰੇ ਖੁਸ਼ੀਆਂ ਖੇੜੇ ਲੈ ਕੇ ਆਉਂਦਾ। ਹਾਲੇਲੂਇਆ। 3 ਸ਼ਨੀਵਾਰ ਰਹਿ ਗਏ ਲੱਗਦਾ ਵਿੱਚ, 3 ਆਉਣਗੇ, ਫਿਰ ਆਪਣੇ ਵੀਰਵਾਰ ਦੇ ਆਪਾਂ 25 ਨੂੰ christmas ਮਨਾਵਾਂਗੇ। ਹਾਲੇਲੂਇਆ। ਇਸ ਤਰ੍ਹਾਂ ਤਿਆਰੀ ਕਰੋ ਪਰਮੇਸ਼ਰ ਦੀ। ਸੱਚਮੁੱਚ ਆਪਾਂ ਕੰਮ ਤਾਂ ਕਰਦੇ ਰਹਿਣਾ, ਸੱਚਮੁੱਚ ਜਦੋਂ ਆਪਾਂ ਪਰਮੇਸ਼ਰ ਨੂੰ ਦਿੰਦੇ ਹਾਂ ਦਿਨ, ਅਤੇ ਪਰਮੇਸ਼ਰ ਆਪਣੇ ਵੱਡੇ ਵੱਡੇ ਕੰਮ ਕਰਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਚਾਅ ਹੋਣਾ ਚਾਹੀਦਾ। ਆਪਣੇ ਘਰੇ ਪ੍ਰੋਗਰਾਮ ਹੁੰਦਾ, ਆਪਾਂ ਨੂੰ ਕਿੰਨਾ ਚਾਅ ਹੁੰਦਾ, ਹੁੰਦਾ ਕਿ ਨਹੀਂ? ਸਾਰਿਆਂ ਨੂੰ ਹੁੰਦਾ ਕਿ ਨਹੀਂ ਹੁੰਦਾ? ਹੁੰਦਾ। ਆਪਾਂ ਪਰਮੇਸ਼ਰ ਦਾ ਵੀ ਕੀ ਕਰਨਾ? ਜਨਮ ਦਿਨ ਮਨਾਉਣਾ, ਧੂਮ ਧਾਮ ਨਾਲ ਮਨਾਉਣਾ। ਹਾਲੇਲੂਇਆ। 25 ਤਰੀਕ ਨੂੰ ਹੋਣਾ ਵੈ। ਅਤੇ ਇਸ ਤਰ੍ਹਾਂ ਕਰਕੇ ਪਰਮੇਸ਼ਰ ਨੇ ਆਪਦੀ ਮਹਿਮਾ ਆਪੇ ਹੀ ਕਰਾ ਲੈਣੀ ਜਿਹਤੋਂ ਕਰਾਉਣੀ ਆ। ਹਾਲੇਲੂਇਆ। ਪਰ ਆਪਾਂ ਤਿਆਰ ਰਹਿਣਾ, ਆਪਾਂ ਨੂੰ ਚਾਅ ਹੋਣਾ ਚਾਹੀਦਾ ਵੀ ਅੱਜ ਮੇਰੇ ਪ੍ਰਭੂ ਦਾ ਜਨਮ ਦਿਨ ਹੈ। ਇਸੇ ਆਹ ਸਾਰਾ ਮਹੀਨਾ ਪ੍ਰਭੂ ਦਾ ਹੀ ਜਨਮ ਦਿਨ ਦਾ ਹੀ ਹੈ। ਹਾਲੇਲੂਇਆ। ਆਪਾਂ ਘਰੇ ਵੀ ਇਹਦੇ ਭਜਨ ਲਾ ਕੇ ਸੱਚਮੁੱਚ ਭਜਨ ਲਾਇਆ ਕਰੋ ਇਹਦੀ। ਜਦੋਂ ਆਪਣੇ ਘਰੇ ਪਰਮੇਸ਼ਰ ਦੇ ਵਚਨ ਚੱਲਦੇ ਜਾਂ ਭਜਨ ਚੱਲਦੇ ਆ, ਆਟੋਮੈਟਿਕ ਪਰਮੇਸ਼ਰ ਆਪਣੇ ਘਰੇ ਗੇੜੇ ਮਾਰਨ ਆਉਂਦਾ। ਹਾਲੇਲੂਇਆ। ਉਹਦੇ ਆਪਾਂ ਫਿਰ ਕੀ ਕਹਿੰਦੇ, ਉਹਦੀ ਸਾਮਰਥ ਰਹਿੰਦੀ ਆਪਣੇ ਘਰੇ। ਹਰ ਇੱਕ ਦੇ ਜੇ ਟੀਵੀ ਚੱਲਦਾ, ਟੀਵੀ ਚਲਾਇਆ ਕਰੋ, ਨਹੀਂ ਮੋਬਾਈਲਾਂ ਚਲਾਇਆ ਕਰੋ, ਉਹਦੇ ਭਜਨ ਲੱਗੇ ਰਹਿਣ। ਹਾਲੇਲੂਇਆ। ਤਰ੍ਹਾਂ ਕਰਕੇ ਪਰਮੇਸ਼ਰ ਦੇ ਕੰਮ ਨਹੀਂ ਬੰਦ ਹੋਣੇ, ਪਰਮੇਸ਼ਰ ਦੀਆਂ ਚਰਚਾਂ ਇਦੋਂ ਵੀ ਜ਼ਿਆਦਾ ਵਧਣਗੀਆਂ। ਹਾਲੇਲੂਇਆ। ਉਹਦੇ ਕੰਮ ਨਹੀਂ ਰੁਕਣੇਗੇ। ਪਰਮੇਸ਼ਰ ਕਹਿੰਦਾ ਜੇ ਕੋਈ ਕਿਸੇ ਦੇ ਪੋਸਟਰ ਪਾੜ ਦੂ ਜਾਂ ਕਿਸੇ ਦੇ ਕੋਈ ਬਾਈਬਲ ਖੋਲੂਗਾ, ਉਹ ਕਿਤੇ ਫਿਰ ਉਹਨਾਂ ਦੇ ਫਿਰ ਕੰਮ ਬੰਦ ਹੋ ਜਾਣਗੇ? ਨਹੀਂ, ਉਹ ਨਹੀਂ ਹੁੰਦੇਗੇ। ਹਾਲੇਲੂਇਆ। ਉਹ ਸ਼ੈਤਾਨੀ ਤਾਕਤਾਂ ਕਰਦੀਆਂ ਵੈ, ਉਹ ਕਰੀ ਜਾਂਦੇ, ਉਹ ਆਪਦਾ ਕੰਮ ਕਰੀ ਜਾਂਦੇ ਆ, ਪ੍ਰਭੂ ਵਾਲੇ ਆਪਦਾ ਕੰਮ ਕਰੀ ਜਾਂਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਘਬਰਾਉਣਾ ਨਹੀਂ, ਕਿਸੇ ਤੋਂ ਨਹੀਂ ਡਰਨਾ। ਡਰਨਾ ਕੀ ਤੋਂ ਆਪਾਂ? ਪਰਮੇਸ਼ਰ ਤੋਂ ਡਰਨਾ ਵੈ। ਹਾਲੇਲੂਇਆ। ਉਹ ਨਹੀਂ ਆਪਣੇ, ਉਹ ਨਾ ਮੂੰਹ ਬੰਦ ਕਰੇ, ਪਰਮੇਸ਼ਰ ਤਾਂ ਆਪੇ ਉਹਨਾਂ ਦੇ ਮੂੰਹ ਬੰਦ ਕਰੂ ਜਿਹੜੇ ਕਿਸੇ ਨੂੰ ਚੰਗਾ ਮਾੜਾ ਬੋਲਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਦਾ ਵਚਨ ਲੈ ਕੇ ਜਾਣਾ ਆਪਾਂ। ਹੁਣ ਆਪਾਂ ਹਰੇਕ ਦੇ ਘਰੇ ਵਚਨ ਲੈ ਕੇ ਜਾਂਦੇ ਹਾਂ। ਹਾਲੇਲੂਇਆ। ਹੁਣ ਸਕੂਲ ਵਾਲੇ ਵੀ ਆਉਂਦੇ, ਕਿਤੇ ਆਪਾਂ ਉਹਨਾਂ ਨੂੰ ਡਾਂਗਾਂ ਲੈ ਕੇ ਪੈ ਜਾਂਦੇ, ਸਾਡੇ ਘਰ ਤੋਂ ਸਾਡੇ ਤਾਂ ਬੱਚੇ ਲੱਗੇ ਆ। ਨਹੀਂ, ਆਪਾਂ ਪਿਆਰ ਨਾਲ ਬੋਲਦੇ ਹਾਂ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਹਰ ਇੱਕ ਨੇ ਆਪੋ ਆਪਣਾ ਪ੍ਰਚਾਰ ਕਰਨਾ ਵੈ, ਆਪੋ ਆਪਣੇ ਪੋਸਟਰ ਲੈ ਕੇ ਜਾਣੇ ਆ, ਲਾਉਣੇ ਵੀ ਹੈ। ਜਿਹਦਾ ਨਹੀਂ ਜੀ ਕਰਦਾ ਉਹ ਨਾ ਫੜਨ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਕੀ, ਆਪਾਂ ਤਾਂ ਰੂਹਾਂ ਬਚਾਉਂਦੇ ਹਾਂ, ਆਪਾਂ ਕੀ ਕਰਦੇ ਹਾਂ? ਆਪਾਂ ਪ੍ਰਚਾਰ ਕਰਦੇ ਹਾਂ ਪਰਮੇਸ਼ਰ ਦਾ ਵੀ ਇਹੀ ਹੈ। ਫਿਰ ਤੁਸੀਂ ਪਛਤਾਵੋਗੇ, ਫਿਰ ਕਹੋਗੇ ਸਾਨੂੰ ਦੱਸਿਆ ਹੀ ਨਹੀਂ ਗਾ। ਪਰਮੇਸ਼ਰ ਵੱਡੇ ਵੱਡੇ ਕੰਮ ਕਰਦਾ। ਹਾਲੇਲੂਇਆ। ਉਹਨੇ ਕਰਦਾ ਹੀ ਰਹਿਣਾ, ਚਰਚਾਂ ਵਧੀ ਜਾਣਗੀਆਂ, ਜਿੰਨਾ ਕੋਈ ਮਰਜ਼ੀ ਜ਼ੋਰ ਲਾ ਲੇ, ਬੰਦ ਨਹੀਂ ਹੋਣੀਆਂ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਨੇ ਆਪਦੀ ਮਹਿਮਾ ਕਰਾਈ ਜਾਣੀ ਹੈ। ਉਹ ਚੰਗਾ ਸਮਾਂ ਦੀ ਉਦੋਂ ਫਿਰ ਵੀ ਹੋਰ ਲੋਕ ਵੇਖਦੇ ਵਾਕਿਆ ਹੀ ਇਹ ਤਾਂ ਵਿਰੋਧ ਕਰਦੇ, ਹੋਰ ਵਧੀ ਜਾਂਦੀਆਂ। ਹਾਲੇਲੂਇਆ। ਜਿਹੜਾ ਕੰਮ ਆਪਾਂ ਨਹੀਂ ਕਰਦੇ, ਉਹ ਪਰਾਈਆਂ ਕੌਮਾਂ ਕਰੀ ਜਾਂਦੀਆਂ। ਹਾਲੇਲੂਇਆ। ਕਰੀ ਜਾਂਦੀਆਂ। ਹਰੇਕ ਦੇ ਮੂੰਹ 'ਤੇ ਯੀਸ਼ੂ ਦਾ ਨਾਂ ਤਾਂ ਆਉਂਦਾ ਹੀ ਹੈ। ਹਾਲੇਲੂਇਆ। ਉਹ ਪਰਾਈਆਂ ਕੌਮਾਂ ਕਰ ਦਿੰਦੀਆਂ ਵੈ। ਇਸ ਤਰ੍ਹਾਂ ਡਰਨਾ ਨਹੀਂ। ਪਰਮੇਸ਼ਰ ਦੇ christmas ਧੂਮ ਧਾਮ ਨਾਲ ਹਰ ਇੱਕ ਚਰਚਾਂ 'ਚ ਹੀ ਮਨਾਉਣਗੇ। ਹਾਲੇਲੂਇਆ, ਹਾਲੇਲੂਇਆ। ਆਹੀ ਆਪਣਾ ਦਿਨ ਤਿਉਹਾਰ ਹੁੰਦਾ ਵੈ, ਫਿਰ ਆਪਾਂ ਕੀ ਕਰਨਾ? ਹਾਲੇਲੂਇਆ।